pgi chandigarh ਦੇਸ਼ ਦੇ ਪ੍ਰਮੁੱਖ ਤੇ ਪ੍ਰਸਿੱਧ ਮੈਡੀਕਲ ਸੰਸਥਾਨਾਂ ਵਿੱਚੋਂ ਇੱਕ ਹੈ। ਰੋਜ਼ਾਨਾ ਹਜ਼ਾਰਾਂ ਲੋਕ ਇੱਥੇ ਇਲਾਜ ਲਈ ਆਉਂਦੇ ਨੇ। ਪੀਜੀਆਈ ਵਿੱਚ ਗੰਭੀਰ ਬਿਮਾਰੀਆਂ ਦਾ ਇਲਾਜ ਵੀ ਸੰਭਵ ਹੈ, ਪਰ ਉੱਤਰ ਭਾਰਤ ਦੇ ਇਸ ਸਭ ਤੋਂ ਵੱਡੇ ਮੈਡੀਕਲ ਸੰਸਥਾਨ ਵਿੱਚ ਪਾਰਕਿੰਗ ਦੀ ਸਮੱਸਿਆ ਲਾਇਲਾਜ ਹੁੰਦੀ ਜਾ ਰਹੀ ਹੈ। ਹਰ ਰੋਜ਼ ਹਜ਼ਾਰਾਂ ਮਰੀਜ਼ਾਂ ਨਾਲ ਆਉਂਦੇ ਤਿਮਾਰਦਾਰਾਂ ਨੂੰ ਆਪਣੇ ਵਾਹਨ ਢੁਕਵੀਂ ਥਾਂ ਉੱਤੇ ਪਾਰਕ ਕਰਨ ਲਈ ਵੀ ਸੰਘਰਸ਼ ਕਰਨਾ ਪੈਂਦਾ ਹੈ। ਜੇਕਰ ਹਰ ਰੋਜ਼ 10,000 ਤੋਂ ਵੱਧ ਮਰੀਜ਼ ਪੀਜੀਆਈ ਦੀ ਓਪੀਡੀ ਵਿੱਚ ਜਾਂਦੇ ਹਨ, ਤਾਂ ਕਰੀਬ 30,000 ਵਾਹਨ ਅਹਾਤੇ ਵਿੱਚ ਦਾਖਲ ਹੁੰਦੇ ਹਨ, ਜਦੋਂ ਕਿ ਪਾਰਕਿੰਗ ਦੀ ਸਹੂਲਤ ਸਿਰਫ 2800 ਵਾਹਨਾਂ ਲਈ ਉਪਲਬਧ ਹੈ। ਕਈ ਵਾਰ ਡਰਾਈਵਰਾਂ ਨੂੰ ਪਾਰਕਿੰਗ ਲੱਭਣ ਵਿੱਚ 30 ਤੋਂ 35 ਮਿੰਟ ਲੱਗ ਜਾਂਦੇ ਹਨ, ਜੋ ਕਿ ਕਿਸੇ ਵੀ ਹੰਗਾਮੀ ਹਾਲਤ 'ਚ ਬਹੁਤ ਗੰਭੀਰ ਹੋ ਸਕਦਾ ਹੈ। ਇਸ ਵੇਲੇ ਪੀਜੀਆਈ ਵਿੱਚ ਤਿੰਨ ਮੰਜ਼ਲਾ ਬਹੁਪੱਧਰੀ ਪਾਰਕਿੰਗ, ਜਿਸ ਵਿੱਚ ਕਰੀਬ 500 ਵਾਹਨਾਂ ਨੂੰ ਖੜਾਉਣ ਦਾ ਪ੍ਰਬੰਧ ਹੈ। ਇਸ ਤੋਂ ਇਲਾਵਾ 2015 ਵਿੱਚ ਮਨਜ਼ੂਰ ਕੀਤਾ ਗਿਆ ਸੱਤ ਮੰਜ਼ਲਾ ਪਾਰਕਿੰਗ ਪ੍ਰੋਜੈਕਟ ਹੁਣ ਨਿਰਮਾਣ ਪੜਾਅ ਵਿੱਚ ਦਾਖਲ ਹੋ ਚੁੱਕਾ ਹੈ। ਇਹ ਬਹੁ ਮੰਜ਼ਲੀ ਪਾਰਕਿੰਗ ਕਰੀਬ 26,000 ਵਰਗ ਮੀਟਰ ਵਿੱਚ ਫੈਲੀ ਹੋਵੇਗੀ। 680 ਕਾਰਾਂ ਦੀ ਸਮਰੱਥਾ ਵਾਲੀ ਇਸ ਪਾਰਕਿੰਗ ਉੱਤੇ ਕਰੀਬ 63 ਕਰੋੜ ਰੁਪਏ ਦੀ ਲਾਗਤ ਆਉਣ ਦਾ ਅਨੁਮਾਨ ਹੈ। ਪੀਜੀਆਈ ਪ੍ਰਸ਼ਾਸਨ ਨੇ ਪਾਰਕਿੰਗ ਦੀ ਘਾਟ ਨੂੰ ਥੋੜ੍ਹਾ ਘੱਟ ਕਰਨ ਲਈ ਕੁਝ ਅਸਥਾਈ ਉਪਾਅ ਵੀ ਕੀਤੇ ਹਨ। ਨਰਸਿੰਗ ਇੰਸਟੀਚਿਊਟ ਦੇ ਸਾਹਮਣੇ ਇੱਕ ਅਸਥਾਈ ਪਾਰਕਿੰਗ ਜ਼ੋਨ ਵੀ ਤਿਆਰ ਕੀਤੀ ਗਈ ਹੈ, ਜਿਸ ਵਿੱਚ ਕਰੀਬ 1500 ਤੋਂ 2000 ਵਾਹਨਾਂ ਨੂੰ ਐਡਜਸਟ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਓਰਲ ਹੈਲਥ ਸਾਇੰਸਿਸ ਸੈਂਟਰ ਦੇ ਪਿੱਛੇ 2000 ਵਾਹਨਾਂ ਲਈ ਅਸਥਾਈ ਪਾਰਕਿੰਗ ਵੀ ਬਣਾਈ ਗਈ ਹੈ। ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।